ਕਿੱਥੇ ਕਿੱਥੇ ਕੀ?
ਇਸ ਤੋਂ ਬਾਅਦ ਕਿੱਥੇ ਹੋਣਾ?
ਝੋਟਿਆਂ ਵਾਲੀ ਜਾਣਾ।
ਉੱਥੇ ਕੀ ਹੈ?
ਉੱਥੇ ਉੱਥੇ ਪੈਲਸ।
ਅੱਜ ਅਸੀਂ ਪਹਿਲਾਂ ਸਲਾਮੇ ਵਾਲੇ ਪਿੰਡ ਗਏ, ਉੱਥੇ ਅਸੀਂ ਸਕੂਲ ਦੇ ਲਾਇਬ੍ਰੇਰੀ ਔਰ ਜਿਹੜੇ ਕਮਰੇ ਸੀ ਉਹਨਾਂ ਦਾ ਉਦਘਾਟਨ ਕਰਿਆ। ਹੁਣ ਅਸੀਂ ਬੀਡੀਓ ਆਫਿਸ ਆਏ ਹਾਂ, ਜਿੱਥੇ ਇਹਨਾਂ ਨੇ ਲੌਕ ਟਾਇਲ ਲਗਾਈ ਔਰ ਪਿੱਛੇ ਕਮਰੇ ਬਣ ਰਹੇ ਇਹਨਾਂ ਲਈ। ਇਸ ਤੋਂ ਬਾਅਦ ਅਸੀਂ ਝੋਟਿਆਂ ਵਾਲੀ ਪੈਲੇਸ ਦਾ ਉਦਘਾਟਨ ਹੈ। ਸੋ ਇਸੇ ਤਰ੍ਹਾਂ ਡਿਵੈਲਪਮੈਂਟ ਦੇ ਕੰਮ ਜਿਹੜੇ ਹੁਣ ਸਟਾਰਟ ਹੈ। ਸੋ ਜਿਹੜੇ ਜਿਹੜੇ ਪਿੰਡਾਂ ਦੀ ਹੋਰ ਡਿਮਾਂਡਸ ਹੈ, ਲੋਕਾਂ ਦੇ ਹਿੱਤ ਲਈ ਜਿਹੜੇ ਜਿਹੜੇ ਲੋੜ ਹੈ, ਉਹ ਜ਼ਰੂਰ ਕਰਾਂਗੇ।
ਵਿਕਾਸ ਪੱਖੋਂ ਜਿਹੜੀ ਹੈ ਕਿੰਨੀ ਕੁ ਗਤੀ ਆਪਣਾ ਤੇਜ਼ ਹੋਈ ਹੈ?
ਹਾਂ, ਵਿਕਾਸ ਪੱਖੋਂ ਤੁਹਾਡੇ ਸਾਹਮਣੇ ਹੀ ਹੈ, ਹਰ ਰੋਜ਼ ਕੋਈ ਨਾ ਕੋਈ ਨੀਂਹ ਪੱਥਰ, ਕੋਈ ਨਾ ਕੋਈ ਉਦਘਾਟਨ ਹੁੰਦਾ ਰਹਿੰਦਾ ਹੈ। ਸੋ ਜੋ ਜੋ ਧਿਆਨ ਚ ਆਉਂਦਾ ਹੈ, ਕੰਮ ਰਹਿੰਦੇ ਆ, ਬਿਲਕੁਲ ਪੂਰੇ ਕੀਤੇ ਜਾਣਗੇ। ਅਸੀਂ ਤਾਂ ਸਾਰੀਆਂ ਪੰਚਾਇਤਾਂ ਨੂੰ ਬੇਨਤੀ ਕੀਤੀ, ਤੁਸੀਂ ਆਪਦੇ ਪਿੰਡ ਦੇ ਜੋ ਜੋ ਕੰਮ ਹੈ ਉਹ ਲਿਖੋ, ਪੈਸੇ ਦੀ ਕੋਈ ਕਮੀ ਨਹੀਂ, ਪੈਸਾ ਕਿਰੋ ਨਾ ਕਿਰੋ ਆ ਕੇ ਐਡਜਸਟਮੈਂਟ ਹੋਈ ਜਾਂਦੀ ਹੈ।
ਕੋਈ ਤਾਲਮੇਲ ਦੇ ਤੌਰ ਤੇ ਵੀ ਕੋਈ ਮੀਟਿੰਗਾਂ ਦਾ ਪ੍ਰੋਗਰਾਮ ਲਿਖਿਆ ਵੀ ਜਿਵੇਂ ਇਹਨੂੰ ਵਿਕਾਸ ਪਿੰਡਾਂ ਦਾ ਹੈਗਾ ਤਾਂ ਜਿਹੜਾ ਕੋਈ?
ਨਹੀਂ, ਬਿਲਕੁਲ, ਉਹਦੀ ਪਾਈਪਲਾਈਨ 'ਚ ਸਾਰਾ ਕੰਮ ਅਸੀਂ ਇੱਕ ਸ਼ੀਟ ਬਣਾ ਰੱਖੀ, ਜਿੱਥੇ ਜਿੱਥੇ ਪਿੰਡ ਜਿਵੇਂ ਕਿਸੇ 'ਚ ਪੈਲੇਸ ਨਹੀਂਗਾ, ਜਿਵੇਂ ਕਿਸੇ ਦਾ ਫੰਡ ਆਏਗਾ, ਉਵੇਂ ਅਸੀਂ ਰੋਟੇਸ਼ਨ ਵਾਈਜ਼ ਕੰਪਲੀਟ ਕਰਦੇ।
ਠੀਕ।